ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਂ ਦੀ ਮਿਲਕਿੰਗ ਕਰਕੇ ਦਿਖਾਵਾਂਗੇ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਹਾਂ ਇਹਨੂੰ, ਫਿਰ ਕਰਦੇ ਵੀਰ ਨਾਲ ਗੱਲਬਾਤ, ਲੀਟਰ ਲਾ ਕੇ ਦੁੱਧ ਮਿਲ ਕੇ ਦਿਖਾਵਾਂ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਕਰਕੇ ਦਿਖਾਵਾਂਗੇ। ਚੋਣ ਤੋਂ ਪਹਿਲਾਂ ਦਾ ਤੋਰਾ ਤੇ ਹਵਾਨਾ ਦੇਖ ਸਕਦੇ। ਬਾ ਠੀਕ ਆ, ਮੋੜ ਲੈ ਵੀਰੇ। ਸੋ ਦੇਖੋ ਕੱਦ ਕਾਠ ਵਗੈਰਾ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਸ਼ਾਈਨਿੰਗ ਵਾਲੀ ਬਣ। ਲੈ ਚੱਲ ਬੱਚੇ ਤੇ ਲੈ ਚੱਲ। ਸੋ ਦੇਖੋ ਤੋਰਾ ਵਗੈਰਾ ਸੋਹਣਾ ਸਾਫ ਸੁਥਰਾ ਬੱਚੀ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਰਦੇ ਵੀਰੇ ਚਵਾਈ ਸ਼ੁਰੂ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਨਾਮ ਮੇਰਾ ਹਰਵਿੰਦਰ ਸਿੰਘ ਆ, ਪਿੰਡ ਹਠੂਰ ਆ,
ਪਿੰਡ ਹਠੂਰ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਲੁਧਿਆਣਾ।
ਲੁਧਿਆਣਾ ਜੀ।
ਠੀਕ ਆ, ਆਪਣਾ ਇੱਧਰ ਆ ਗਏ ਭੰਮੀਪੁਰਾ, ਲੱਖਾ, ਇਦਾਂ ਦੇ ਪਿੰਡ ਨਾਲ ਨਾਲ ਆ ਗਿਆ ਆਪਣੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਮੇਰਾ ਵੀਰੇ 88476 88137।
88476 88137।
88137। ਹਾਂਜੀ।
ਜਿਹਦੇ ਆਪਾਂ ਇਹ ਮੰਨ ਕੇ ਚੱਲੇ ਵੀ ਐਰ ਸੈਰ ਕ੍ਰਾਸ ਦੀ ਬੈਠ ਮੰਨ ਸਕਦੇ ਆਪਾਂ, ਹਨਾ?
ਹਾਂਜੀ ਹਾਂਜੀ ਵੀਰੇ।
ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, 6 ਦੰਦ ਦਾ।
ਆਪਣੇ ਘਰੇ ਸੂਈ ਹੈ?
ਹਾਂਜੀ ਵੀਰੇ।
ਬੱਚਾ ਕੀ ਆ ਗਿਆ ਮਗਰ?
ਬੱਚਾ ਵੀਰੇ ਬੱਚਾ ਆ ਗਿਆ।
ਜੇਰ ਜੱਪਾ ਡਾਨਾ ਜਾਵਾ।
ਸਾਰਾ ਕੁਝ ਡਨ, ਅੱਜ ਪੰਜਵਾਂ ਦਿਨ ਸੂਈ ਨੂੰ ਵੀਰੇ।
ਅੱਜ 9 ਤਰੀਕ ਆ, ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰੀ ਜਾਂਦੇ ਆ ਇਹਦੀ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਦੀ ਪਈ ਹੈ?
ਵੀਰੇ 25-26 ਕਿਲੋ ਨੂੰ ਬਾਹਲਾ ਨਹੀਂ ਹੈਗਾ ਕੋਈ।
ਹੁਣ ਕਿੰਨਾ ਚੋਣ ਵਾਲਾ ਹਾਜ਼ਰ ਆ?
ਹੁਣ 20 ਤੋਂ 20 ਕਿਲੋ ਦੇ ਨੇੜੇ ਹੈਗਾ।
ਕਹਿਣ ਦਾ ਭਾਵ ਆ ਲੀਟਰ ਪਿਆ ਕੋਲੇ ਆਪਣੇ।
ਹਾਂਜੀ।
10 ਲੀਟਰ ਟਾਈਮ ਦੇ ਆਪਾਂ ਭਰ ਕੇ ਦਿਖਾ ਸਕਦੇ ਹਾਂ।
ਦਿਖਾ ਸਕਦੇ ਹਾਂ।
20 ਲੀਟਰ ਦੁੱਧ ਨੈਟ ਜਾਵਾ ਹਾਜ਼ਰ।
ਹਾਂਜੀ ਹਾਂਜੀ।
ਕਹਿੰਦਾ ਵਾ ਚੰਗੀ ਜੇਕਰ ਵੀਰ ਸਾਂਭੂਗਾ ਤਾਂ 25-26 ਤੋਂ ਪਾਰ ਵਾਲੀ ਵੈੜ ਹੈਗੀ ਆ।
ਹਾਂਜੀ ਵੀਰੇ। ਹੈਗੀ ਆ ਵੀਰੇ, ਹੈਗੀ ਆ। ਬਾਕੀ ਅੰਗ ਬਹੁਤ ਚੰਗੇ ਆ ਵੀਰੇ ਗਾਂ ਦੇ।
ਠੀਕ ਹੈ।
ਚੋਣ ਚਵਾ ਦਾ ਦੇਖ, ਹੱਥ ਬਣਾ ਲਾਵੇ ਕੋਈ।
ਕੋਈ ਮੰਨ ਲਾ ਭੂ ਸਰਲਾ ਨਹੀਂ, ਹਨਾ?
ਮੈਂ ਕਿਹਾ ਗਾਰੰਟੀ ਹੋਊ ਵੀਰੇ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਬਸ ਬਾਹਲੀ ਚੰਗੀ ਗਾਂ ਯਾਰ ਬਾਈ, ਗਾਈਆਂ ਬਹੁਤ ਦੇਖੀਆਂ ਤੇ ਇਹਦਾ ਜੀ ਕਰਦਾ ਚੋਈ ਚੱਲ ਇਹਨੂੰ ਗਾਂ ਨੂੰ, ਇੰਨਾ ਸਵਾਦ ਆਉਂਦਾ ਗਾਂ ਚੋਣ।
ਸੋ ਵੀਰੋ ਚੋਣ ਦੇਖੋ ਯਾਰ, ਕਿਆ ਬਾਤ ਆ, ਮੋਟਾ ਮੋਟਾ ਚੋਣਾ, ਪੂਛ ਚੱਕੀ ਜਮਾ ਸਾਂਭ ਸੰਭਾਣਾ ਖੜੀ ਹੈ ਜਮਾ, ਹਨਾ?
ਬਹੁਤ ਜ਼ਿਆਦੇ, ਬਹੁਤ ਭੀਮੀ ਵਹਿੜ ਆ ਵੀਰੇ ਯਾਰ।
ਰੇਟ ਇਹਦਾ ਵੀਰ ਆਪਾਂ ਕੀ ਰੱਖਿਆ?
ਰੇਟ ਫੋਨ ਤੇ ਕਰ ਲਈਏ ਕਿ ਜਾਇਜ਼ ਹੀ ਹੋਊਗਾ।
ਜਾਇਜ਼ ਹੋਊਗਾ ਜਮਾ? ਕੋਈ ਇਹ ਨਹੀਂ ਗੱਲ ਵੀ।
ਗਾਂ ਦੇ ਹਿਸਾਬ ਨਾਲ ਵੀਰੇ ਜਾਇਜ਼ ਹੋਊਗਾ। ਬਾਕੀ ਤੁਸੀਂ ਆਹ ਦੇਖ ਲਈ ਹੈ ਨਾ, ਤੁਸੀਂ ਵੀ ਰੋਜ਼ ਵੀਡੀਓ ਬਣਾਉਣੇ ਆ।
ਠੀਕ ਹੈ। ਪਰ ਕਹਿੰਦਾ ਭਾਵ ਦੋ ਟਾਈਮ ਆਪਾਂ ਜਮਾ ਚਵਾ ਕੇ ਦੇਵਾਂਗੇ।
ਚਵਾਈ ਹਾਂ, ਤਿੰਨ ਟਾਈਮ ਚੋਲੇ ਕੋਈ ਵੀ ਯਾਰ।
ਹੁਣ 9 ਤਰੀਕ ਆ, ਸ਼ਾਮ ਦਾ ਟਾਈਮ ਆਪਾਂ ਚੋ ਕੇ ਦਿਖਾ ਦਈਏ ਅੱਜ, ਹਨਾ?
ਹਾਂਜੀ ਹਾਂਜੀ। ਲੈ ਬਦਲ ਦੇ ਹੁਣ।
ਆ ਖਾਲੀ ਬਾਲਟੀ ਚੱਕ ਲਈ, ਉਹ ਚ ਪਾਣੀ ਦੁੱਧ।
ਐ ਨਾ ਚੋਲੀ।
ਸੋ ਵੀਰੋ ਚੋਣ ਦੇਖੋ ਜਬਰ ਜਮਾ, ਕਿਆ ਬਾਤ ਆ, ਨਜ਼ਾਰੇ ਦਾ ਚੋਣ ਆ ਬੈਠਦਾ ਜਮਾ, ਮੋਟਾ ਮੋਟਾ ਚੋਣ ਆ। ਤੇ ਬਾਕੀ ਮੇਰੇ ਗੱਲ ਕੋਈ ਇਹਨੇ ਪੈਰ ਨਹੀਂ ਚੱਕਿਆ, ਕੋਈ ਟੁੱਟ ਲੇਵਾ ਨਹੀਂ ਤੇ।
ਇਹ ਫਿਕਸ ਲੇਵੇ ਦੀ ਹੈ ਗਾਂ, ਐ ਨਹੀਂ ਹੈਗਾ ਝੋਲ ਜੀ ਮਾਰਦਾ ਨਾ, ਇਹ ਲੇਵਾ ਖਰਾਬ ਹੋਵੇ, ਅੱਗੇ ਪਿੱਛੇ ਦਾ ਹਵਾ ਨਾ।
ਠੀਕ ਹੈ,
ਔਰ ਚਾਰੇ ਥਾਂ ਬਦਲਾ ਬਾਲਟੀ।
ਚਾਹੇ ਆਪਾਂ ਮਸ਼ੀਨ ਲਾ ਲਈਏ ਚਾਹੇ ਨਾ ਲਾਈਏ, ਹਨਾ?
ਹਾਂ ਵੀਰੇ ਹਾਂ।
ਠੀਕ ਆ, ਬਾਲਟੀ ਖਾਲੀ ਕਰ ਦੀ।
ਢੋਲੀ ਖਾਲੀ ਕਰਕੇ ਦਿਖਾ ਦੇ ਭਾਈ ਦੁੱਧ।
ਡਰਾ ਨਾ ਮਾੜਾ ਜਿਹਾ, ਆਏ ਡਰਾ ਨਾ ਪੁੱਤ,
ਸੋ ਫਿਰ ਬਾਲਟੀ ਦੇਖੋ, ਕਰਮਾਂ ਨੇ ਇੱਕ ਡੱਕਦੀ ਜਾਵਾਂ
ਆ ਜਾ ਬਹਿ, ਡਰਾ ਨਾ, ਹੌਲੀ ਹੌਲੀ ਬਹਿ ਜਾ।
ਬਾਬਾ ਜੀ ਥੱਲੇ।
ਬੋਲੀ
ਸੋ ਦੇਖੋ ਉੱਠ ਉੱਠ ਜਿੱਦਾਂ ਮਰਜ਼ੀ ਬੈਠੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾਂ ਇਹਦੇ।
ਭਲਾ ਛੋਟਾ ਜਿਹਾ ਜਵਾਕ ਹੀ ਬਹਿ ਜੇ ਵੀਰੇ ਇਹਦੇ ਥੱਲੇ।
ਤੇ ਬਾਕੀ ਪੂਨੀ ਇੰਨੀ ਹੈ, ਸਰ ਦੇ ਗੱਲ ਕੋਈ ਹੈ ਨਾ
ਹਾਂ, ਛੱਲ ਕਰਦੀ ਆ,
ਕਰੂਗੀ।
ਕਰੂਗੀ ਗੱਲ। ਮੈਂ ਮਗਰ ਲੈਂਦੀ ਚੋਦੇ, ਗੁੱਲਾਂ ਦੀ
ਅੱਜ ਕਹਿਵਾਂ ਦਿਨ ਦੱਸਿਆ ਸੂਈ ਨੂੰ? ਪੰਜਵਾਂ ਦਿਨ।
ਤੇਰਾ ਪੰਜਵਾਂ ਦਿਨ ਇਹਨੂੰ ਕੰਮ ਚੋਦੇ।
ਠੀਕ ਆ, ਪੰਜਵਾਂ ਦਿਨ ਹੋ ਗਿਆ ਸੂਈ ਨੂੰ ਜਮਾ ਹੈ।
ਹਾਂਜੀ ਹਾਂਜੀ ਹਾਂ।
ਤੇ ਬਾਕੀ ਯਾਰ ਸਾਂਤ ਇੰਨੀ ਪੂਛ ਚੱਕ ਲਈ ਜਮਾ ਹਨਾ।
ਮੈਂ ਕਹਿੰਦਾ ਯਾਰ ਵੱਡੀ ਗੱਲ ਤਾਂ ਇਹ ਆ, ਪਸ਼ੂ ਆਪਾਂ ਸੇਲ ਹੀ ਲੈਨੇ ਆ, ਬੁੜੀ ਚੋਲੇ, ਬੰਦਾ ਚੋਲੇ, ਕੋਈ ਚੋਲੇ ਨੂੰ
ਠੀਕ ਆ, ਦੋ ਟਾਈਮ ਆਪਾਂ ਜਮਾ ਚਵਾ ਕੇ ਦੇਵਾਂਗੇ।
ਚਵਾ ਕੇ ਦਵਾਂਗੇ। ਬਾਕੀ ਆਇਆ ਵੀਰੇ ਨਾਲ ਦੀ ਨਾਲ ਖਾਲੀ ਕਰਦੀ ਜਾਂਦੀ ਆ, ਆਪਾਂ ਨੂੰ ਪਤਾ ਹਨਾ।
ਇੱਕ ਬਾਲਟੀ ਹੋਰ ਲੈ ਆਵੇਗਾ, ਮੈਨੂੰ ਲੋਟ ਨਹੀਂ ਆਉਣਾ ਕੰਮ।
ਕੋਈ ਨਹੀਂ ਲਿਆਉਣਾ।
ਬਾਕੀ ਚੱਕ ਲੈ ਫਿਰ ਆ, ਮੈਂ ਇੱਕ ਫੜਾ ਜਾਵੇ, ਭੱਜ ਕੇ ਚੱਕ ਲੈ, ਭੱਜ ਕੇ ਚੱਕ ਲੈ, ਭੱਜ ਕੇ। ਸੋ ਫਿਰ ਚਵਾਈ ਦੇਖੋ ਜਮਾ, ਕਿਆ ਬਾਤ ਆ, ਫਸਟ ਕਲਾਸ। ਤੇ ਬਾਕੀ ਯਾਰ ਇਦਾਂ ਸ਼ਾਂਤ ਸੁਭਾਅ ਦਾ ਪਸ਼ੂ ਪੂਛ ਚੱਕ ਕੇ ਖੜਦੇ ਨਹੀਂ, ਇੰਨੀ ਪੂਨੀ ਆ। ਤੇ ਦੁੱਧ ਵੀ ਫਾਇਦਾ ਵਾਲਾ ਦਊ ਜਮਾ ਇਹਦਾ।
ਪੂਰਾ ਬਈ।
ਤੇ ਕਹਿੰਦੇ ਬਾ ਨਜ਼ਾਰਾ ਦੁੱਧ ਪੀਣ ਵਾਲਾ ਵਰਤੋਂ ਜਾਂ ਆਉਣ ਵਾਲਾ ਦੁੱਧ ਘਰੇ ਹਨਾ।
ਮੈਂ ਕਹਿੰਦਾ ਪੂਰਾ ਬਈ।
ਸੋ ਪੂਰਾ ਨਜ਼ਾਰੇਦਾਰ ਦੁੱਧ ਆ ਜਮਾ, ਤੇ ਦੁੱਧ ਵੀ 20 ਲੀਟਰ ਜਮਾ ਨੈਟ ਹਾਜ਼ਰ ਆ। ਚੰਗੀ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ ਲਗਭਗ 2-3 ਲੀਟਰ ਆਬਵੀਅਸਲੀ ਇਹਨੇ ਹੋਰ ਵੱਧ ਜਾਣਾ ਅੱਗੇ, ਕਿਉਂਕਿ ਉਹਦਾ ਡੈਡੀ ਪੰਜਵਾਂ ਛੇਵਾਂ ਦਿਨ ਹੋਇਆ ਸੂਈ ਨੂੰ, ਕਿਉਂਕਿ ਵਪਾਰ ਦਾ ਕੰਮ ਆ, ਵਪਾਰ ਚ ਆਈ ਵੀ ਵੀਰ ਨੇ ਚੰਗਾ ਦੁੱਧ ਸੀ, ਕਹਿੰਦਾ ਆਪਾਂ ਚਵਾ ਕੇ ਵੇਚਣੇ। ਕੱਲ ਵੀਰ ਨਾਲ ਉਦੋਂ ਹੋਈ ਸੀ, ਕਹਿੰਦਾ ਮਾਣ ਆ ਬਹੁਤ, ਤਸੱਲੀ ਵਾਲੇ ਘਰੋਂ ਆਈ ਵੀ ਬੈੜ।
ਉਹਨਾਂ ਬਈ ਸਾਰੇ ਪਸ਼ੂ ਚੰਗੇ ਸੀ।
ਠੀਕ ਹੈ, ਜਿੱਥੋਂ ਆਈ ਆ। ਮੈਂ ਕਿਹਾ ਮਸ਼ੀਨ ਵਗੈਰਾ ਲਾਓ ਤਾਂ ਵੀ ਕੋਈ ਦਿੱਕਤ ਨਹੀਂ ਨੂੰ ਹਨਾ।
ਹਾਂ, ਕੋਈ ਚੱਕਰ ਨਹੀਂ, ਬਾਕੀ ਵੀ ਹੱਥ ਦੀ ਚਵਾਈ ਵਾਂਗੂ ਤੇ ਪੂਰੀ ਐ ਵੜਦੀ ਹੈ।
ਕਰਦੀ ਸੀ।
ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ ਵੀਰੇ ਆਪਾਂ ਜੀ?
ਸਵੇਰੇ ਵੀਰੇ 6:30 ਵਜੇ।
6:30 ਹੋ ਜਾਂਦੇ ਸਾਨੂੰ।
ਹੁਣ 6:20 ਹੋ ਗਏ ਹਨਾ, 6 ਤੋਂ ਉੱਤੇ ਟਾਈਮ 5-10 ਮਿੰਟ ਜਮਾ ਟਾਈਮ ਤੋਂ ਟਾਈਮ ਹੈ ਜਮਾ, ਕੋਈ ਲਾਂਭੇ ਨਹੀਂ ਗੱਲ ਨਹੀਂ, ਜਿਹੜਾ ਮਰਜ਼ੀ ਆਵੇ ਦੋ ਟਾਈਮ ਚਵਾ ਕੇ ਦੇਵਾਂਗੇ, ਸਾਈ ਕਰ ਲੇ ਬੰਦਾ।
ਟਾਈਮ ਨਾ ਨਾ ਆਈ ਗੱਲ ਏ, ਆਪ ਹੀ ਯਾਰ ਬੰਦਾ ਮੰਨੂਗਾ। ਅੱਗੇ ਵੀਰੇ ਤੇਰੀ ਵੀਡੀਓ ਤੇ ਆਪਾਂ ਬੈਠ ਤੇ ਜੀ ਜੰਮੂ
ਹਾਂ, ਬਹੁਤ ਪਾਈਆਂ ਵੀਡੀਓ ਆਪਾਂ।
ਪਾਈਆਂ ਨਾ, ਤੇ ਇੱਕ ਬੈੜ ਆਪਣੀ ਗਈ ਉੱਤਰਾਖੰਡ, ਦੋ ਬੈੜਾਂ ਉਸ ਤੋਂ ਬਾਅਦ ਉਹ ਬੰਦਿਆਂ ਨੇ ਆਨਲਾਈਨ ਹੀ ਮੰਗਾਈਆਂ ਸੀ। ਕਹਿ ਦਿੰਦਾ ਵੀਰੇ ਯਾਰ ਦੁੱਧ ਵਾਲੀ ਗਾਂ
ਦੂਜੀ ਬਾਲਟੀ ਦੇ ਦਿੰਦਾ। ਸੋ ਦੁੱਧ ਵੀ ਦੇਖੋ ਜਮਾ ਚਿੱਟਾ ਬਰਫ ਵਰਗਾ ਨਾ।
ਫੈਟ ਵਾਲਾ ਦੁੱਧ ਆ, ਨਾ ਇਹ ਕਰਮੀ ਮੰਨਣੀ ਆ ਗਾਂ ਨੇ ਕਰਮ ਵਾਲੀ ਨੇ ਮੂਹਰੇ। ਇਹਦਾ ਕੋਈ ਕਰਮ ਵਾਲਾ ਨੂੰ ਸਾਂਭਣ ਵਾਲਾ ਹੋਵੇ ਤੇ ਦੱਸੂ ਵੀ ਗਾਂ ਦਾ।
ਠੀਕ ਹੈ, ਕਹਿੰਦਾ ਰਾਣੀ ਗਾਂ ਘਰੋਂ ਕੱਢਣ ਵਾਲੀ ਚੀਜ਼ ਹੈ ਨਹੀਂ ਜਮਾ ਹਨਾ, ਤੇ ਬੱਚੇ ਦਾ ਵੀ ਕੋਈ ਬਾਹਲਾ ਏਦਾਂ ਕਰਦੀ ਤਾਂ ਹੈ ਨਹੀਂ ਹਨਾ,
ਨਾ ਹੈ ਨਹੀਂ ਨਾ ਵੀਰੇ, ਕੋਈ ਚੱਕਰ ਨਹੀਂ, ਐ ਕਰਦੀ ਤਾਂ ਹੈ ਪਰ ਇੰਨਾ ਨਹੀਂ।
ਕਿਹੜਾ ਮੂੰਹ ਆਪਾਂ ਲਵਾਉਣਾ ਪਿਆ ਹਨਾ।
ਹਾਂਜੀ ਹਾਂਜੀ। ਤੇ ਜਿਹੜੇ ਬੰਦੇ ਤੋਂ ਆਪਾਂ ਲਈ ਉਹ ਵੀਰ ਦਾ ਬਾਹਰ ਦਾ ਕੰਮ ਬਣ ਗਿਆ, ਉਹਦੇ ਘਰ ਦੀ ਬਰੀਡ ਸੀ ਤਾਂ ਵੇਚੀ ਆ ਉਹਨੇ ਉਹ, ਕਿਉਂਕਿ ਚੰਗਾ ਪਸ਼ੂ ਵੀਰੇ ਯਾਰ ਕਿਹੜੇ ਨਹੀਂ ਵੇਚਦਾ, ਤੈਨੂੰ ਵੀ ਪਤਾ।
ਠੀਕ ਹੈ, ਸਹੀ ਗੱਲ ਹੈ।
ਪਰਮਾਤਮਾ ਨੇ ਸਾਰੇ ਅੰਗਾਂ ਦੀ ਕਰਮ ਵਾਲੀ ਦੀ ਉਮਰ ਲੰਬੀ ਕਰੇ, ਇਹ ਕਲਾਸ ਲਾਏ ਆ।
ਦੁੱਧ ਬਾਲਟੀ ਚ ਪਾ ਲਾ ਸਾਰਾ।
ਹਾਂ ਲੈ ਲੇਵਾ ਦੇ ਵੀਰੇ, ਸਾਰਾ ਖਾਲੀ ਕਰ ਗਈ ਨਿੰਬੂ ਵਾਂਗੂ ਭਰਾ, ਹੁਣ ਦੁਬਾਰਾ ਫੇਰ ਬਹਿ ਜਾ।
ਚਲ ਬਾਲਟੀ ਚ ਪਾ ਲਾ ਦੁੱਧ ਸਰ, ਮਿਲਦੀ ਹੈ ਕਰਾ ਆਪਾਂ। ਲੱਦ ਲੱਦ ਲੱਦ, ਨਾਲੇ ਝੱਗ ਬਹਿ ਗਈ, ਲੀਟਰ ਚੱਕ ਲਾ, ਹੁਣ ਢੋਲੀ ਚ ਪਾਈ ਚੱਲੇ,
ਮੈਂ ਪਾ ਲੀਟਰ ਲਗਾ ਦੇ, ਲੀਟਰ ਧੋ ਕੇ
ਸਾਫ ਜਿਹਾ ਕਰ ਲਾ, ਥੱਲੇ ਹੱਥ ਮਾਰ ਲਾ,
ਲਓ ਵੀਰੇ,
ਥੱਲੇ ਹੱਥ ਮਾਰ ਲਾ ਲੀਟਰ ਦੇ ਥੱਲੇ ਥੱਲੇ ਥੱਲੇ।
ਕਰਮ ਵਾਲੀ ਨੇ ਆਹ ਬਾਲਟੀ ਪਾਉਣੀ
ਠੀਕ ਹੈ, ਮੇਰੀ ਚੱਲ ਹੁਣ ਕਰ, ਢੋਲੀ ਚ ਪਾਈ ਚੱਲੀ। ਇੱਕ ਲੀਟਰ ਵੀ ਵੱਡਾ ਹੀ ਆ ਜਾਵਾ, ਦੂਜਾ ਵੱਟਿਆ ਵਾ।
ਪੂਰਾ ਹੀ ਵੀਰੇ ਪੂਰਾ। ਆਪਾਂ ਤਾਂ ਆਈਡੀਆ ਨਾਲ ਦੱਸਿਆਗਾ ਦੁੱਧ, ਪਰ ਦੁੱਧ ਹੋਵੇ ਘੱਟ ਹੀ ਦੱਸਦੇ ਆਪਾਂ।
2 3 4 4, 5, 6, 7, 8, 9, 10, 11,
ਮੈਂ ਬੱਚੇ ਨੂੰ ਪਿਆ ਦਈਏ ਕਿ
ਪਾ ਦੇ ਕਿਹੜਾ ਮਿੰਦੇ ਸਾਰਾ। 12, 13 ਲੀਟਰ ਬਾਕੀ ਝਾਗੀ ਲਾ ਚੱਲ ਪਾ ਦੇ ਸਿੱਧੀ ਪਾਈ ਰੋਲ ਚ ਕੋਈ ਨਾ
ਦੁੱਧ ਹੀ ਆ ਸਾਰੀ।
ਪਾ ਦੇ, ਪਾ ਲਾ ਦੇ। 13, 13.5 ਲੀਟਰ, 13 ਲੀਟਰ ਦੁੱਧ ਹਨਾ, ਪਰ ਆਪਾਂ ਨੂੰ ਪਤਾ 22-23 ਲੀਟਰ ਦੁੱਧ ਹੈਗਾ, ਪਰ ਆਪਾਂ
ਹਾਂਜੀ ਹੈਗਾ ਵੀਰੇ, ਹੈਗਾ। ਮੈਂ ਘੱਟ ਹੀ ਦੱਸਿਆ ਤੁਹਾਨੂੰ, ਦੁੱਧ ਹਜੇ ਵਧਣਾ ਹੈ,
ਵੀ 20 ਲੀਟਰ ਦੀ ਆਪਣੀ ਗਾਰੰਟੀ ਘੱਟ ਨਹੀਂ ਦਿੰਦੇ ਜਾਵਾਂ।
ਘਟਣ ਨਹੀਂ ਦਿੰਦੇ। 4 ਕਿਲੋ 88476 88137।
ਨੰਬਰ ਬੋਲ ਜੀ ਵੀਰ, ਨੰਬਰ ਬੋਲ ਜੀ ਦੁਬਾਰਾ ਆਪਣਾ। ਲੈ ਗਾਂ ਦਿਖਾ ਦੀ ਇੱਕ ਵਾਰੀ ਫਿਰ ਮਾੜਾ ਜਿਹਾ।
ਲੈ ਵੀਰੇ ਹੁਣ ਦੇਖ ਗਾਲਾਂ ਕਰੀ ਜਾਂਦੀ ਹੈ ਕਰਮ ਵਾਲੀ, ਲੇਵਾ ਜਮਾਂ ਨਿਚੋੜ ਗਈ ਨਿੰਬੂ ਵਾਂਗੂ ਕਾਗਜ਼ੀ ਲੇਵਾ।
ਠੀਕ ਹੈ, ਠੀਕ ਹੈ।
ਤੁਸੀਂ ਵੀ ਭਲਾ ਬਹਿ ਜਾਓ, ਐ ਨਹੀਂ ਹੈਗਾ ਵੀ ਬੰਦੇ ਦਾ ਮਨ ਅੱਕ ਜੂ, ਸਿੱਧੀ ਪਈ ਹੈ ਸਟ੍ਰੇਟ।
ਸੋ ਵੀਰੋ ਸਾਥ ਸੁਭਾਅ ਦੀ ਠੰਡੀ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ ਸਭ ਦਾ ਤਹਿ।